ਦੋਸਤੋ, ਬੇੜਾ ਹੀ ਗਰਕ ਹੋ ਚੁੱਕਾ ਸਾਡੇ ਸਮਾਜ ਦਾ। ਇੱਕ ਨੌਜਵਾਨ ਕੁੜੀ ਜਿਹੜੀ ਬਿਮਾਰ ਸੀ, ਉਹਨੂੰ ਹਸਪੀਟਲ ਦੇ ਅੰਦਰ ਐਂਬੂਲੈਂਸ ਰਾਹੀਂ ਭੇਜਿਆ ਜਾ ਰਿਹਾ ਸੀ ਤੇ ਜਿਹੜੀ ਐਂਬੂਲੈਂਸ ਰਾਹੀਂ ਉਸ ਕੁੜੀ ਨੂੰ ਹਸਪੀਟਲ ਦੇ ਅੰਦਰ ਭੇਜਿਆ ਜਾ ਰਿਹਾ ਸੀ, ਉਸ ਐਂਬੂਲੈਂਸ ਦੇ ਚਾਲਕ ਵੱਲੋਂ ਤੇ ਟੈਕਨੀਸ਼ੀਅਨ ਵੱਲੋਂ ਕੁੜੀ ਦੇ ਨਾਲ ਰਸਤੇ ਦੇ ਵਿੱਚ ਬਲਾਤਕਾਰ ਕੀਤਾ ਗਿਆ। ਬੇਹੱਦ ਮੰਦਭਾਗੀ ਘਟਨਾ। ਕੀ ਕਿਸੇ ਤੇ ਕੋਈ ਭਰੋਸਾ ਕੀਤਾ ਜਾ ਸਕਦਾ ਕਿ ਸਾਡੀਆਂ ਧੀਆਂ ਕਿੱਥੇ ਸੁਰੱਖਿਅਤ ਨੇ? ਭਾਵੇਂ ਕਿ ਸਾਡੀਆਂ ਸਰਕਾਰਾਂ ਵੱਲੋਂ ਵਿਸ਼ਵ ਗੁਰੂ ਭਾਰਤ ਬਣਨ ਦੇ, ਡਿਜੀਟਲ ਇੰਡੀਆ ਬਣਨ ਦੇ ਦਾਅਵੇ ਕੀਤੇ ਜਾ ਰਹੇ ਆ, ਪਰ ਧੀਆਂ ਤਾਂ ਸਾਡੇ ਦੇਸ਼ ਦੀਆਂ ਸੁਰੱਖਿਅਤ ਨਹੀਂ। ਇਹ ਘਟਨਾ ਬਿਹਾਰ ਦੇ ਅੰਦਰ ਵਾਪਰੀ ਹੈ ਤੇ ਇਹ ਉਸ ਟਾਈਮ ਵਾਪਰੀ ਆ ਜਦੋਂ ਇਹ ਕੁੜੀ ਹੋਮ ਗਾਰਡ ਦੀ ਪ੍ਰੀਖਿਆ ਦੇ ਲਈ, ਪ੍ਰੈਕਟਿਸ ਦੇ ਲਈ, ਆਪਣਾ ਟੈਸਟ ਪਾਸ ਕਰਨ ਦੇ ਲਈ ਆਈ ਹੋਈ ਸੀ। ਜਦੋਂ ਇਹ ਕੁੜੀ ਦੌੜ ਲਗਾ ਰਹੀ ਸੀ ਮੈਦਾਨ ਦੇ ਵਿੱਚ, ਤਾਂ ਦੌੜ ਲਗਾਉਂਦੇ ਲਗਾਉਂਦੇ ਇਸ ਕੁੜੀ ਨੂੰ ਚੱਕਰ ਆ ਗਿਆ, ਜਿਹਦੇ ਕਰਕੇ ਕੁੜੀ ਬੇਹੋਸ਼ ਹੋ ਗਈ। ਉੱਥੇ ਹੀ ਖੜੀ ਇੱਕ ਐਂਬੂਲੈਂਸ ਜੋ ਕਿ ਬੁਲਾਈ ਗਈ ਹੁੰਦੀ ਹੈ ਕਿ ਕਿਸੇ ਨੂੰ ਕੋਈ ਪ੍ਰੋਬਲਮ, ਸਮੱਸਿਆ ਕਿਸੇ ਤਰ੍ਹਾਂ ਦੀ ਵੀ ਆ ਗਈ ਬੱਚੇ ਨੂੰ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਹਸਪੀਟਲ ਪਹੁੰਚਾਇਆ ਜਾ ਸਕੇ, ਤਾਂ ਉਹ ਐਂਬੂਲੈਂਸ ਜਿਹੜੀ ਉੱਥੇ ਖੜੀ ਸੀ, ਉਹਦੇ ਰਾਹੀਂ ਕੁੜੀ ਨੂੰ ਹਸਪੀਟਲ ਭੇਜਿਆ ਜਾਂਦਾ। ਜਦੋਂ ਕੁੜੀ ਨੂੰ ਹਸਪੀਟਲ ਭੇਜਿਆ ਜਾਂਦਾ ਤਾਂ ਰਾਸਤੇ ਦੇ ਵਿੱਚ ਚਾਲਕ ਵੱਲੋਂ ਪਹਿਲਾਂ ਤਾਂ ਕੁੜੀ, ਜਿਹੜਾ ਟੈਕਨੀਸ਼ੀਅਨ ਹੁੰਦਾ, ਉਹਦੇ ਵੱਲੋਂ ਕੁੜੀ ਦੇ ਨਾਲ ਰੇਪ ਕੀਤਾ ਜਾਂਦਾ ਤੇ ਫਿਰ ਚਾਲਕ ਵੱਲੋਂ ਐਂਬੂਲੈਂਸ ਨੂੰ ਖਾਲੀ ਥਾਂ ਤੇ, ਸੁਨਸਾਨ ਜਗ੍ਹਾ ਤੇ ਖੜਾਇਆ ਜਾਂਦਾ ਤੇ ਉੱਥੇ ਲਿਜਾ ਕੇ ਸੁਨਸਾਨ ਜਗ੍ਹਾ ਤੇ ਕੁੜੀ ਦੇ ਨਾਲ ਬਲਾਤਕਾਰ ਕੀਤਾ ਜਾਂਦਾ ਤੇ ਫਿਰ ਕੁੜੀ ਨੂੰ ਹਸਪੀਟਲ ਪਹੁੰਚਾਇਆ ਜਾਂਦਾ। ਇਹ ਘਟਨਾ ਦਾ ਉਦੋਂ ਪਤਾ ਲੱਗਾ ਜਦੋਂ ਕੁੜੀ ਨੂੰ ਹੋਸ਼ ਆਉਂਦੀ ਆ, ਤਾਂ ਕੁੜੀ ਹਸਪੀਟਲ ਦੀ ਜਿਹੜੀ ਮਹਿਲਾ ਨਰਸ ਹੁੰਦੀ ਆ, ਉਹਨੂੰ ਆਪਣੇ ਨਾਲ ਹੋਈ ਬੀਤੀ ਸਾਰੀ ਕਹਾਣੀ ਦੱਸਦੀ ਆ। ਕੁੜੀ ਕਹਿੰਦੀ ਆ ਕਿ ਜਦੋਂ ਸਾਨੂੰ ਮੈਨੂੰ ਮੈਨੂੰ ਬੇਹੋਸ਼ ਸੀ ਮੈਂ, ਥੋੜੀ ਥੋੜੀ ਮੈਨੂੰ ਹੋਸ਼ ਸੀ ਤੇ ਮੈਂ ਅੱਧ ਬੇਹੋਸ਼ੀ ਦੀ ਹਾਲਤ ਵਿੱਚ ਸੀ, ਜਦੋਂ ਮੈਨੂੰ ਉੱਥੋਂ ਮੈਦਾਨ ਦੇ ਵਿੱਚੋਂ, ਬਿਹਾਰ ਦਾ ਜਿਹੜਾ ਮੈਦਾਨ ਸੀਗਾ ਜਿੱਥੇ ਇਹ ਕੁੜੀ ਗਈ ਆ, ਉੱਥੋਂ ਕਹਿੰਦੀ ਮੈਨੂੰ ਭੇਜਿਆ ਗਿਆ। ਤਾਂ ਬਾਹਰ ਪਹਿ ਆ ਕੇ, ਪਹਿਲਾਂ ਗਰਾਊਂਡ ਤੋਂ ਬਾਹਰ ਜਦੋਂ ਐਂਬੂਲੈਂਸ ਨੂੰ ਲੈ ਕੇ ਆਂਦਾ ਗਿਆ, ਦਰਵਾਜ਼ੇ ਤੇ ਆ ਕੇ ਐਂਬੂਲੈਂਸ ਦੇ ਚਾਲਕ ਨੇ ਤੇ ਜਿਹੜਾ ਟੈਕਨੀਸ਼ੀਅਨ ਸੀ, ਉਹਨਾਂ ਦੁਆਰਾ ਲੋਕਾਂ ਤੋਂ ਪੁੱਛਿਆ ਗਿਆ ਕਿ ਇਸ ਕੁੜੀ ਨਾਲ ਦਾ ਕੋਈ ਮੈਂਬਰ ਹੈ, ਇਹਦੇ ਘਰ ਦਾ ਮੈਂਬਰ ਹੈ? ਤਾਂ ਜਦੋਂ ਕੋਈ ਵੀ ਉਹਨਾਂ ਨੂੰ ਨਾ ਮਿਲਿਆ ਤਾਂ ਐਂਬੂਲੈਂਸ ਹਸਪੀਟਲ ਵੱਲ ਰਵਾਨਾ ਹੁੰਦੀ ਆ, ਪਰ ਮੇਨ ਸੜਕ ਦੀ ਬਜਾਏ ਐਂਬੂਲੈਂਸ ਜਿਹੜੀ ਪਾਸੇ ਰੋਡ, ਮੇਨ ਸੜਕ ਤੋਂ ਪਾਸੇ ਰੋਡ ਵੱਲ ਲਿਜਾਈ ਜਾਂਦੀ ਹੈ। ਇਹ ਘਟਨਾ ਦਾ ਖੁਲਾਸਾ ਪੁਲਿਸ ਨੇ ਕੀਤਾ, ਕਿਉਂਕਿ ਜਦੋਂ ਪੁਲਿਸ ਨੇ ਇਸ ਪੂਰੇ ਮਾਮਲੇ ਦਾ ਪਤਾ ਲੱਗਾ, ਖੁਲਾਸਾ ਹੋਇਆ, ਤਾਂ ਪੁਲਿਸ ਨੇ ਦੋ ਘੰਟਿਆਂ ਦੇ ਅੰਦਰ ਅੰਦਰ ਇਹਨਾਂ ਵਿਅਕਤੀਆਂ ਨੂੰ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਸੀਸੀਟੀਵੀ ਫੁਟੇਜ ਜਿਹੜੇ ਖੰਗਾਲਣੇ ਸ਼ੁਰੂ ਕਰ ਦਿੱਤੇ। ਤਾਂ ਫਿਰ ਕੁਝ ਸੀਸੀਟੀਵੀ ਕੈਮਰੇ ਦੀ ਫੁਟੇਜ ਮਿਲੀ, ਜਿਹਦੇ ਵਿੱਚ ਉਹਨਾਂ ਨੂੰ ਨਜ਼ਰ ਹੀ ਆਇਆ ਕਿ ਇਹ ਐਂਬੂਲੈਂਸ ਅਚਾਨਕ ਸੜਕ ਤੋਂ, ਮੇਨ ਸੜਕ ਤੋਂ ਹਸਪੀਟਲ ਵੱਲ ਜਾ ਰਹੀ ਤੋਂ ਗਾਇਬ ਹੁੰਦੀ ਆ। ਕੁਝ ਟਾਈਮ ਇਹ ਐਂਬੂਲੈਂਸ ਉੱਥੋਂ ਗਾਇਬ ਰਹਿੰਦੀ ਆ ਤੇ ਕੁਝ ਟਾਈਮ ਬਾਅਦ ਫਿਰ ਵਾਪਸ ਆਉਂਦੀ ਆ ਤੇ ਹਸਪੀਟਲ ਵਿੱਚ ਕੁੜੀ ਨੂੰ ਐਡਮਿਟ ਕਰਵਾਇਆ ਜਾਂਦਾ। ਤਾਂ ਉੱਥੇ ਇਹ ਕੁੜੀ ਆਪਣੇ ਨਾਲ ਹੋਈ ਬੀਤੀ ਸਾਰੀ ਨਰਸ ਨੂੰ ਦੱਸਦੀ ਆ। ਤਾਂ ਉਹ ਜਦੋਂ ਨਰਸ ਨੂੰ ਇਹ ਸਾਰਾ ਕੁਝ ਦੱਸਦੀ ਆ, ਤਾਂ ਉਹ ਦੱਸਦੀ ਆ ਕੁੜੀ ਕਿ ਪਹਿਲਾਂ ਮੇਰੇ ਵੱਲੋਂ ਟੈਕਨੀਸ਼ੀਅਨ ਨੇ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕੀਤੀਆਂ ਮੇਰੇ ਨਾਲ, ਮੈਂ ਵਿਰੋਧ ਕੀਤਾ ਤਾਂ ਉਹਨਾਂ ਨੇ ਇੱਕ ਸਪਰੇਅ ਮੇਰੇ ਚਿਹਰੇ ਦੇ ਉੱਪਰ ਮਾਰੀ, ਮੈਂ ਉਸ ਮੈਂ ਇਹਦੇ ਉਹਦੇ ਨਾਲ ਬੇਹੋਸ਼ ਹੋਣਾ ਸ਼ੁਰੂ ਹੋ ਗਈ। ਮੈਨੂੰ ਥੋੜ੍ਹੀ ਥੋੜ੍ਹੀ ਗੱਲਬਾਤ ਕਿਤੇ ਕਿਤੇ ਵਿੱਚੋਂ ਸੁਣਾਈ ਦਿੰਦੀ ਸੀ, ਉਂਝ ਮੈਂ ਬੇਹੋਸ਼ ਸੀ। ਤਾਂ ਫੇਰ ਕਹਿੰਦੀ ਉਹਨਾਂ ਦੋ ਵਿਅਕਤੀਆਂ ਵੱਲੋਂ ਮੇਰੇ ਨਾਲ ਬਲਾਤਕਾਰ ਕੀਤਾ ਗਿਆ ਤੇ ਫਿਰ ਮੈਨੂੰ ਇੱਥੇ ਹਸਪੀਟਲ ਦੇ ਅੰਦਰ ਪਹੁੰਚਾਇਆ ਗਿਆ। ਜਿਵੇਂ ਜਿਵੇਂ ਕੁੜੀ ਨੂੰ ਹੋਸ਼ ਆ ਰਹੀ ਸੀ ਤਾਂ ਉਹਨੂੰ ਪਤਾ ਲੱਗ ਰਿਹਾ ਸੀ ਕਿ ਮੇਰੇ ਨਾਲ ਕੁਝ ਗਲਤ ਹੋਇਆ, ਕੁਝ ਗਲਤ ਵਾਪਰਿਆ। ਤਾਂ ਫਿਰ ਜਦੋਂ ਇਸ ਪੂਰੀ ਘਟਨਾ ਦਾ ਨਰਸ ਨੇ, ਹਸਪੀਟਲ ਵਾਲਿਆਂ ਨੇ, ਜਿਹੜਾ ਹਸਪੀਟਲ ਦਾ ਪ੍ਰਸ਼ਾਸਨ ਸੀ, ਉਹਨਾਂ ਨੇ ਇਹ ਪੂਰਾ ਘਟਨਾਕ੍ਰਮ ਪੁਲਿਸ ਨੂੰ ਦੱਸਿਆ। ਪੁਲਿਸ ਨੇ ਤੁਰੰਤ ਇਹਦੇ ਤੇ ਕਾਰਵਾਈ ਕਰਦੇ ਦੋਵਾਂ ਜਿਹੜੇ ਉਹ ਵਿਅਕਤੀ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਬਾਰੇ ਕੁੜੀ ਨੇ ਦੱਸਿਆ। ਤਾਂ ਫਿਰ ਇਸ ਇਸ ਪੂਰੇ ਮਾਮਲੇ ਤੇ ਇਨਵੈਸਟੀਗੇਸ਼ਨ ਸ਼ੁਰੂ ਹੋਈ, ਫੋਰੈਂਸਿਕ ਟੀਮਾਂ ਬੁਲਾਈਆਂ ਗਈਆਂ, ਜਿਹੜੇ ਕੁੜੀ ਦੇ ਕੱਪੜੇ ਸੀ ਤਾਂ ਨਾਲ ਹੀ ਜਿਹੜਾ ਉਸ ਟੈਕਨੀਸ਼ੀਅਨ ਤੇ ਐਂਬੂਲੈਂਸ ਦਾ ਚਾਲਕ ਸੀ ਉਹਨਾਂ ਦੇ ਕੱਪੜੇ ਵੀ ਫੋਰੈਂਸਿਕ ਟੀਮਾਂ ਨੇ ਲੈ ਲਏ। ਜਾਂਚ ਪੜਤਾਲ ਉਹਨਾਂ ਦੇ ਕੱਪੜਿਆਂ ਦੀ ਹੋ ਰਹੀ ਹੈ ਤੇ ਨਾਲ ਦੀ ਨਾਲ ਹੀ ਐਂਬੂਲੈਂਸ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮਾਂ ਇਸ ਪੂਰੇ ਮਾਮਲੇ ਦੇ ਅੰਦਰ ਸਬੂਤ ਜਟਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਪਰ ਇੱਥੇ ਵੱਡੇ ਸਵਾਲ ਖੜ੍ਹੇ ਹੋਏ ਨੇ ਕਿ ਧੀਆਂ ਦੀ ਆਖਰ ਸੁਰੱਖਿਆ ਕਿੱਥੇ ਆ? ਪ੍ਰਸ਼ਾਸਨ ਕਿਹੜੀ ਗਹਿਰੀ ਨੀਂਦ ਸੁੱਤਾ ਕਿ ਆਏ ਦਿਨ ਧੀਆਂ ਦੇ ਨਾਲ ਅਜਿਹੀਆਂ ਘਟਨਾਕ੍ਰਮ ਵਾਪਰਦੇ ਆ ਤੇ ਕੋਈ ਕਿਸੇ ਨੂੰ, ਅਪਰਾਧੀ ਨੂੰ, ਕਿਸੇ ਨੂੰ ਵੀ ਜੋ ਵੀ ਅਜਿਹਾ ਕੁਝ ਕਰਦਾ ਉਹਨਾਂ ਨੂੰ ਕੋਈ ਡਰ, ਕੋਈ ਖੌਫ ਸਰਕਾਰਾਂ ਦਾ, ਪ੍ਰਸ਼ਾਸਨ ਦਾ ਰਹਿ ਹੀ ਨਹੀਂ ਗਿਆ। ਉਧਰ ਮੀਡੀਆ ਨੇ ਚਿਰਾਗ ਪਾਸਵਾਨ ਜਿਹੜੇ ਕੇਂਦਰੀ ਮੰਤਰੀ ਆ ਉਹਨਾਂ ਤੋਂ ਜਦੋਂ ਇਸ ਘਟਨਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਾਂ, ਘਟਨਾਵਾਂ ਤਾਂ ਵਾਪਰ ਰਹੀਆਂ ਨੇ, ਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਬਿਹਾਰ ਦੇ ਵਿੱਚ ਵੋਟਾਂ ਨੇੜੇ ਆ ਰਹੀਆਂ ਨੇ, ਸ਼ਾਇਦ ਇਸੇ ਕਰਕੇ ਇਹ ਘਟਨਾਵਾਂ ਵਾਪਰ ਰਹੀਆਂ ਨੇ। ਪਰ ਉਹ ਸ਼ਾਇਦ ਇਹ ਗੱਲ ਭੁੱਲ ਗਏ ਕਿ ਬਿਹਾਰ ਦਾ ਜੇਕਰ ਰਿਕਾਰਡ ਕੱਢ ਕੇ, ਕ੍ਰਾਈਮ ਰਿਕਾਰਡ ਜੇਕਰ ਕੱਢ ਕੇ ਵੇਖਿਆ ਜਾਵੇ ਤਾਂ ਪਤਾ ਲੱਗੇਗਾ ਕਿ ਇੱਥੇ ਹਰ ਰੋਜ਼ ਕਿੰਨੀਆਂ ਘਟਨਾਵਾਂ ਇੱਦਾਂ ਦੀ ਵਾਪਰਦੀਆਂ ਨੇ, ਬਲਾਤਕਾਰ ਵਰਗੀਆਂ, ਮਾਰ ਧਾੜ, ਗੁੰਡਾਗਰਦੀ ਜਿਹੜੀ ਬਿਹਾਰ ਦੇ ਅੰਦਰ ਦਿਨੋਂ ਦਿਨ ਵੱਧ ਰਹੀ ਹੈ। ਇਕੱਲੇ ਬਿਹਾਰ ਵਿੱਚ ਹੀ ਕਿਉਂ, ਪੂਰੇ ਭਾਰਤ ਦੇ ਅੰਦਰ ਜਿਹੜੀ ਇਹ ਗੁੰਡਾਗਰਦੀ ਆਏ ਦਿਨ ਵਾਪਰ ਰਹੀ, ਵੱਧ ਰਹੀ ਆ। ਤੇ ਜੇਕਰ ਬਿਹਾਰ ਦੀ ਗੱਲ ਕਰੀਏ ਤਾਂ ਉੱਥੇ ਉੱਥੋਂ ਦੀਆਂ ਵੀ ਨਿੱਤ ਦਿਨ ਵੱਡੀਆਂ ਤੋਂ ਵੱਡੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਅਜਿਹੀਆਂ ਹੀ। ਕਿਤੇ ਪਤੀ ਨੇ ਆਪਣੇ ਪਤਨੀ ਨੂੰ ਪਤੀ ਨੂੰ ਮੌਤ ਦੇ ਘਾਟ ਉਤਾਰਤਾ, ਕਿਤੇ ਪਤਨੀ ਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਤਾ, ਕਿਤੇ ਪਤੀ ਦੁਆਰਾ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਕਿਤੇ ਬੱਚਿਆਂ ਨੂੰ ਮਾਰ ਦਿੱਤਾ ਜਾਂਦਾ ਤੇ ਕਿਤੇ ਬਲਾਤਕਾਰ ਵਰਗੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਆਏ ਦਿਨ ਇਹ ਘਟਨਾਵਾਂ ਵਾਪਰਦੀਆਂ ਨੇ, ਨਾ ਕਿ ਇਕੱਲੇ ਵੋਟਾਂ ਦੇ ਕਰਕੇ ਇਹਨਾਂ ਨੂੰ ਵੋਟਾਂ ਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ, ਬਲਕਿ ਇਹ ਘਟਨਾਵਾਂ ਆਏ ਦਿਨ ਹੀ ਯੂਪੀ ਦੇ ਅੰਦਰ ਸਾਹਮਣੇ ਆ ਰਹੀਆਂ ਨੇ। ਸਰਕਾਰਾਂ ਤੇ ਪ੍ਰਸ਼ਾਸਨ ਪਤਾ ਨਹੀਂ ਕਿਹੜੀ ਗਹਿਰੀ ਨੀਂਦ ਸੁੱਤਾ ਕਿ ਪੰਜਾਬ ਵਿੱਚ, ਭਾਰਤ ਵਿੱਚ, ਯੂਪੀ ਵਿੱਚ, ਹੋਰ ਰਾਜਾਂ ਦੇ ਵਿੱਚ ਆਏ ਦਿਨ ਅਜਿਹੀਆਂ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਕੁਝ ਵੀ ਸਖਤ ਕਦਮਾਂ ਦੇ ਨਾਲ, ਸਖਤ ਸਖਤੀ ਦੇ ਨਾਲ ਕੁਝ ਵੀ ਇਹਦਾ ਹੱਲ ਨਹੀਂ ਕੀਤਾ ਜਾ ਰਿਹਾ, ਜਿਹਦੇ ਕਰਕੇ ਇਹ ਜਿਹੜੀਆਂ ਘਟਨਾਵਾਂ ਨੇ ਦਿਨੋਂ ਦਿਨ ਵੱਧ ਰਹੀਆਂ ਨੇ। ਤਾਂ ਉੱਤੋਂ ਸਾਡੇ ਮੰਤਰੀਆਂ ਦੇ ਇਹੋ ਜਿਹੇ ਬਿਆਨ ਆ ਜਾਂਦੇ ਆ ਕਿ ਸ਼ਾਇਦ ਵੋਟਾਂ ਕਰਕੇ ਇਹ ਘਟਨਾਵਾਂ ਵਾਪਰ ਰਹੀਆਂ। ਵੋਟਾਂ ਕਰਕੇ ਨਹੀਂ, ਇਹਨਾਂ ਦੀ ਜੇਕਰ ਇਹਨਾਂ ਦੇ ਅੰਕੜੇ ਕੱਢੇ ਜਾਣ ਤਾਂ ਫਿਰ ਪਤਾ ਲੱਗੂਗਾ ਕਿ ਹਰ ਰੋਜ਼ ਕਿੰਨੀਆਂ ਕੁੜੀਆਂ ਜਿਹੜੀਆਂ ਹੈਗੀਆਂ ਬਲਾਤਕਾਰ ਵਰਗੀਆਂ, ਛੇੜਛਾੜ ਵਰਗੀਆਂ ਘਟਨਾਵਾਂ ਦੀਆਂ ਸ਼ਿਕਾਰ ਹੁੰਦੀਆਂ ਨੇ। ਕਿਹਾ ਜਾਂਦਾ ਕਿ ਭਾਰਤ ਵਿੱਚ ਹਰ ਅੱਧੇ ਮਿੰਟ ਬਾਅਦ ਕੋ ਇੱਕ ਧੀ ਕਿਸੇ ਨਾ ਕਿਸੇ ਔਰਤ ਵਿਰੋਧੀ ਮਾਨਸਿਕਤਾ ਦਾ ਸ਼ਿਕਾਰ ਹੁੰਦੀ ਆ, ਤੇ ਇੱਥੇ ਇੱਕ ਦਿਨ ਵਿੱਚ ਪਤਾ ਨਹੀਂ ਕਿੰਨੇ ਰੇਪ ਇੱਥੋਂ ਧੀਆਂ ਨਾਲ ਹੋ ਜਾਂਦੇ ਆ। ਕੁਝ ਕੁ ਦਾ ਤਾਂ ਰੌਲਾ ਪੈ ਜਾਂਦਾ, ਸਾਹਮਣੇ ਆ ਜਾਂਦੇ ਆ, ਪਰ ਬੜੇ ਸਾਰੇ ਇਹੋ ਜਿਹੇ ਕੇਸ ਹੁੰਦੇ ਆ ਜਾਂ ਤਾਂ ਮਾਪੇ ਖੁਦ ਹੀ ਚੁੱਪ ਕਰ ਜਾਂਦੇ ਆ ਸ਼ਰਮ ਦੇ ਮਾਰੇ, ਜਾਂ ਧੀਆਂ ਹੀ ਚੁੱਪ ਕਰ ਜਾਂਦੀਆਂ ਜਦੋਂ ਉਹਨਾਂ ਦੇ ਨਾਲ ਬਦਤਮੀਜ਼ੀ ਦੀਆਂ ਘਟਨਾਵਾਂ ਵਾਪਰਦੀਆਂ ਨੇ। ਪਤਾ ਨਹੀਂ ਕਿੰਨੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰ ਹਰ ਰੋਜ਼ ਮਾਰ ਧਾੜ ਦੀਆਂ, ਕਤਲੋ ਗਾਰਤ ਦੀਆਂ ਸਾਹਮਣੇ ਆਉਂਦੀਆਂ ਨੇ, ਤੇ ਹਲੇ ਇੱਥੇ ਕਿਹਾ ਜਾਂਦਾ ਕਿ ਇੱਥੇ ਸ਼ਾਂਤੀ ਆ, ਸਾਡਾ ਭਾਰਤ ਡਿਜੀਟਲ ਇੰਡੀਆ, ਵਿਸ਼ਵ ਗੁਰੂ ਭਾਰਤ ਆ, ਮਹਾਸ਼ਕਤੀ ਆ, ਪਰ ਇੱਥੇ ਸਾਡੇ ਘਰ ਦੇ ਅੰਦਰ ਸਾਡੀਆਂ ਧੀਆਂ ਭੈਣਾਂ ਹੀ ਸੁਰੱਖਿਅਤ ਨਹੀਂ। ਹੁਣ ਕੀ ਉਹ ਵਿਚਾਰੀ ਕੁੜੀ ਕਿੰਨੀਆਂ ਉਮੀਦਾਂ ਲੈ ਕੇ ਗਈ ਹੋਊਗੀ ਖੇਡ ਮੈਦਾਨ ਦੇ ਅੰਦਰ, ਸੌਰੀ ਟੈਸਟ ਜਿਹੜਾ ਉਹ ਹੋਮ ਗਾਰਡ ਵਾਸਤੇ ਆਪਦਾ ਟੈਸਟ ਦੇਣ ਗਈ ਸੀ, ਫਿਜ਼ੀਕਲ ਟੈਸਟ, ਜਦੋਂ ਉਹ ਉੱਥੇ ਬੇਹੋਸ਼ ਹੋ ਜਾਂਦੀ ਆ ਤੇ ਉਹਨੂੰ ਵਿਚਾਰੀ ਨੂੰ ਕੀ ਪਤਾ ਸੀ ਕਿ ਮੇਰੇ ਨਾਲ ਇੰਨੀ ਘਟੀਆ ਹਰਕਤ ਕੀਤੀ ਜਾਊਗੀ, ਇੰਨਾ ਘਿਨਾਉਣਾ ਅਪਰਾਧ ਕੀਤਾ ਜਾਊਗਾ। ਅਪਰਾਧੀ ਤਾਂ ਹੁਣ ਛੁੱਟ ਜਾਣਗੇ ਕੁਝ ਟਾਈਮ ਬਾਅਦ, ਪਰ ਜਿਹੜਾ ਉਸ ਕੁੜੀ ਦੇ ਮਨ ਦੇ ਉੱਪਰ ਗਹਿਰੀ ਚੋਟ ਲੱਗੀ ਆ, ਗਹਿਰੀ ਸੱਟ ਲੱਗੀ ਆ, ਉਹ ਕਿਵੇਂ ਦੂਰ ਹੋਊਗੀ? ਜੇ ਕੋਈ ਵੀ ਇਨਸਾਨ ਕਿਸੇ ਦੇ ਨਾਲ ਜ਼ਬਰਦਸਤੀ ਕਰੇ, ਧੱਕਾ ਕਰੇ, ਤਾਂ ਉਹਦੇ ਮਨ ਤੇ ਕਿੰਨਾ ਗਹਿਰਾ ਅਸਰ ਹੁੰਦਾ, ਇਹਦਾ ਕਿਸੇ ਮਨੋਵਿਗਿਆਨਕ ਡਾਕਟਰ ਤੋਂ ਪੁੱਛਣਾ ਚਾਹੀਦਾ, ਫਿਰ ਪਤਾ ਲੱਗੇਗਾ ਕਿ ਇਹ ਚੀਜ਼ ਇੱਕ ਕੁੜੀ ਦੀ ਰੂਹ ਤੱਕ ਨੂੰ ਝੰਜੋੜ ਕੇ ਰੱਖ ਦਿੰਦੀ ਆ। ਜੋ ਕੁਛ ਇਸ ਭੈਣ ਦੇ ਨਾਲ ਹੋਇਆ, ਬੇਹੱਦ ਮੰਦਭਾਗੀ ਘਟਨਾ ਬਿਹਾਰ ਦੇ ਅੰਦਰ, ਤੇ ਇਹ ਇਕੱਲੇ ਬਿਹਾਰ ਦੀ ਘਟਨਾ ਨਹੀਂ, ਸਾਡੇ ਪੂਰੇ ਭਾਰਤ ਦੇ ਅੰਦਰ, ਸਾਡੇ ਪੰਜਾਬ ਦੇ ਅੰਦਰੋਂ ਆਏ ਦਿਨ ਅਜਿਹੀਆਂ ਹੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਸਾਡੇ ਬਠਿੰਡਾ ਦੇ ਅੰਦਰ ਕੀ ਹੋਇਆ? ਬੱਸ ਦੇ ਅੰਦਰ ਛੋਟੀ ਗਿਆਰਾਂ ਸਾਲ ਦੀ ਬੱਚੀ ਨੂੰ ਡਰਾਈਵਰ ਨੇ ਜਦੋਂ ਵੇਖਿਆ ਕਿ ਬੱਚੀ, ਸਕੂਲ ਦੀ ਬੱਸ ਸੀ, ਸਕੂਲ ਦੇ ਬੱਸ ਦੇ ਅੰਦਰ ਛੋਟੀ ਬੱਚੀ ਇਕੱਲੀ ਰਹਿ ਗਈ ਸੀ, ਤਾਂ ਉਸ ਡਰਾਈਵਰ ਨੇ ਉਹਦੇ ਨਾਲ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਜਿਹਦੇ ਤੇ ਉਹ ਬੱਚੀ ਰੋਣ ਲੱਗ ਗਈ। ਜਦੋਂ ਬੱਚੀ ਨੇ ਰੋਣਾ ਸ਼ੁਰੂ ਕੀਤਾ ਤਾਂ ਡਰਾਈਵਰ ਨੇ ਉਹਨੂੰ ਕਿਹਾ ਕਿ ਆਪਣੇ ਮਾਂ-ਬਾਪ ਨੂੰ ਇਹ ਘਟਨਾ ਬਾਰੇ ਨਾ ਦੱਸੀਂ, ਤਾਂ ਤੈਨੂੰ ਮੈਂ ਚੀਜ਼ੀਆਂ ਲੈ ਕੇ ਦਿਆ ਕਰੂੰ। ਤੇ ਉਹ ਕੋਈ ਐਰਾ ਗੈਰਾ ਸਕੂਲ ਨਹੀਂ ਸੀ, ਇੱਕ ਬਠਿੰਡਾ ਦਾ ਇੱਕ ਨਾਮੀ ਸਕੂਲ ਆ, ਜਿਹਦੇ ਜਿਹਦੀ ਬੱਸ ਦੇ ਡਰਾਈਵਰ ਤੇ ਇਹ ਸਾਰੇ ਦੋਸ਼ ਮਾਪਿਆਂ ਵੱਲੋਂ ਲਾਏ ਗਏ ਨੇ। ਤੇ ਅਠਾਰਾਂ ਤਰੀਕ ਦਾ, ਯਾਨੀ ਕਿ ਕੱਲ੍ਹ ਸੋਮਵਾਰ, ਇਸ ਘਟਨਾ, ਪੂਰੇ ਘਟਨਾਕ੍ਰਮ ਦੇ ਉੱਪਰ ਬਠਿੰਡਾ ਦੇ ਅੰਦਰ ਮਾਪਿਆਂ ਵੱਲੋਂ ਉਸ ਸਕੂਲ ਦੇ ਖਿਲਾਫ, ਉਸ ਸਕੂਲ ਦੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਮੁਜ਼ਾਹਰਾ ਕੀਤਾ ਗਿਆ, ਕਿਉਂਕਿ ਮਾਪਿਆਂ ਦਾ ਕਹਿਣਾ ਸੀ ਕਿ ਜਦੋਂ ਅਸੀਂ ਸਕੂਲ ਵਾਲਿਆਂ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਸਾਡੇ ਨਾਲ ਬੜਾ ਹੀ ਭੱਦਾ ਬਿਹੇਵੀਅਰ ਕੀਤਾ। ਉਹਨਾਂ ਦਾ ਕਹਿਣਾ ਸੀ, ਸਕੂਲ ਵਾਲਿਆਂ ਨੇ ਸਾਨੂੰ ਇਹ ਜਵਾਬ ਦਿੱਤਾ ਕਿ ਅਸੀਂ ਕੀ ਕਰ ਸਕਦੇ ਹਾਂ, ਉਹ ਡਰਾਈਵਰ ਤਾਂ ਪ੍ਰਾਈਵੇਟ ਆ, ਜਦੋਂ ਕਿ ਸਕੂਲ ਵੀ ਪ੍ਰਾਈਵੇਟ ਹੀ ਆ, ਸਕੂਲ ਕਿਹੜਾ ਸਰਕਾਰੀ ਆ। ਤਾਂ ਜਦੋਂ ਸਕੂਲ ਵਾਲਿਆਂ ਨੇ ਇਹ ਡਰਾਈਵਰ ਰੱਖੇ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਦੇਖਣ ਕਿ ਜਿਹੜੇ ਛੋਟੇ ਬੱਚੇ ਆ, ਉਹ ਜਿਹੋ ਜਿਹੇ ਡਰਾਈਵਰ ਉਹ ਰੱਖ ਰਹੇ ਆ, ਉਹਨਾਂ ਦਾ ਬੈਕਗਰਾਉਂਡ ਕੀ ਆ, ਉਹਨਾਂ ਦੀ ਮਾਨਸਿਕਤਾ ਕਿਹੋ ਜਿਹੀ ਆ, ਕੀ ਬੱਚੇ ਉਹਨਾਂ ਦੇ ਜਿਹੜੇ ਡਰਾਈਵਰ ਰੱਖਿਆ ਉਹਨਾਂ ਦੀ ਨਿਗਰਾਨੀ ਹੇਠ ਸੁਰੱਖਿਅਤ ਰਹਿਣਗੇ ਜਾਂ ਡਰਾਈਵਰ ਹੀ ਉਹਨਾਂ ਬੱਚਿਆਂ ਦੇ ਨਾਲ ਕੋਝੀਆਂ ਹਰਕਤਾਂ ਤਾਂ ਨਹੀਂ ਕਰ ਸਕਦੇ। ਤੇ ਜੇਕਰ ਸਕੂਲ ਵਾਲਿਆਂ ਨੂੰ ਇਹ ਨਹੀਂ ਸੀ ਪਤਾ ਤਾਂ ਡਰਾਈਵਰ ਨੇ ਇਹ ਘਟਨਾਕ੍ਰਮ ਸਾਰਾ ਕੀਤਾ ਸੀ, ਤਦ ਵੀ ਸਕੂਲ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਸੀ, ਨਾ ਕਿ ਇੰਨਾ ਬੇਹੁਦਾ ਬੇਸ਼ਰਮੀ ਭਰਿਆ ਜਵਾਬ ਉਹ ਬੱਚੇ ਦੇ ਮਾਪਿਆਂ ਨੂੰ ਦੇਣਾ ਚਾਹੀਦਾ ਸੀ। ਇਸੇ ਦੇ ਰੋਸ ਵਜੋਂ ਬਠਿੰਡਾ ਦੇ ਅੰਦਰ ਮਾਪਿਆਂ ਨੇ ਧਰਨਾ ਪ੍ਰਦਰਸ਼ਨ ਕੀਤਾ, ਰੋਸ ਜਤਾਇਆ। ਆਏ ਦਿਨ ਅਜਿਹੀਆਂ ਘਟਨਾਵਾਂ ਪਤਾ ਨਹੀਂ ਕਿੰਨੀਆਂ ਸਾਡੇ ਸਮਾਜ ਦੇ ਅੰਦਰੋਂ ਸਾਹਮਣੇ ਆਉਂਦੀਆਂ ਨੇ।